ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ ਜੀ। ਨੌਵੀਂ ਅਸ਼ਟਪਦੀ ਦੇ ਆਪਾਂ ਸੱਤਵੇਂ ਪਦ ਦੀ ਵਿਚਾਰ ਕਰਨੀ ਹੈ। ਪਹਿਲਾਂ ਪਾਠ ਕਰ ਲਈਏ ਜੀ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਤੈਸਾ ਸੁਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਇਹ ਹੈ ਜੀ ਸੱਤਵਾਂ ਪਦ ਨੌਵੀਂ ਅਸ਼ਟਪਦੀ ਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪ੍ਰਭ ਕੀ ਆਗਿਆ ਆਤਮ ਹਿਤਾਵੈ। ਆਗਿਆ ਦਾ ਮਤਲਬ ਹੁੰਦਾ ਜੀ ਹੁਕਮ ਉਹਦਾ, ਪ੍ਰਮਾਤਮਾ ਦਾ। ਕਹਿੰਦੇ ਵੀ ਹੁਣ ਪ੍ਰਮਾਤਮਾ ਦੀ ਜਿਹੜੀ ਆਗਿਆ ਨਾ, ਸੱਚੇ ਮਨ ਦੇ ਨਾਲ ਮੰਨਦਾ ਗਾ। ਜੋ ਕੁਛ ਵੀ ਕਰਦਾ ਨਾ ਪ੍ਰਮਾਤਮਾ ਸਾਡੇ ਜੀਵਨ ਦੇ ਵਿੱਚ ਪਿਆਰਿਓ, ਜੋ ਕੁਝ ਹੁੰਦਾ ਹੈ ਉਹ ਸਭ ਕੁਝ ਹੀ ਠੀਕ ਹੁੰਦਾ ਹੈ। ਆਪਾਂ ਨੇ ਮਨ ਨੂੰ ਲੱਗਦਾ ਹੁੰਦਾ ਹੈ, ਕਿਉਂਕਿ ਆਪਾਂ ਕੀ ਕਹਿੰਦੇ ਹਾਂ, ਸਾਨੂੰ ਸੁੱਖ ਚਾਹੀਦਾ, ਦੁੱਖ ਨਹੀਂ ਚਾਹੀਦਾ। ਸਾਨੂੰ ਹੋਰ ਬਹੁਤ ਕੁਛ ਚਾਹੀਦਾ ਹੈ, ਪਰ ਜੋ ਵਿਪਰੀਤ, ਜਿਹੜੀ ਵੀ ਚੀਜ਼ ਵਿਪਰੀਤ ਹੈ ਉਹ ਸਾਨੂੰ ਨਹੀਂ ਚਾਹੀਦੀ ਜੀ।
ਪਰ ਬਾਣੀ ਇਹ ਕਹਿੰਦੀ ਹੈ, ਗੁਰੂ ਜੀ ਇਹ ਕਹਿੰਦੇ ਆ ਵੀ ਭਾਈ ਮਨਾ, ਜੇ ਤੈਨੂੰ ਸੁੱਖ ਦਿੱਤਾ ਪ੍ਰਮਾਤਮਾ ਨੇ, ਤੈਨੂੰ ਦੁੱਖ ਵੀ ਮਿਲਣਾ ਹੈ। ਜੇ ਤੇਰੇ ਸਰੀਰ ਉੱਤੇ ਸੁੱਖ ਮਿਲੇ ਆ, ਤੈਨੂੰ ਦੁੱਖ ਵੀ ਆਉਣਗੇ। ਪਰ ਸਾਡੀ ਜਿਹੜੀ ਸੁਰਤ ਹੁੰਦੀ ਆ, ਉਹ ਸੁੱਖਾਂ ਦੇ ਨਾਲ ਹੀ ਜੁੜੀ ਹੈ ਜੀ। ਦੁੱਖਾਂ ਦੇ ਨਾਲ ਮਨੁੱਖ ਕੋਈ ਵੀ ਦੁੱਖ ਨਹੀਂ ਚਾਹੁੰਦਾ ਕਦੇ ਜ਼ਿੰਦਗੀ ਦੇ ਵਿੱਚ। ਨਾ, ਦੁੱਖ ਆਉਂਦੇ ਆ, ਪਰ ਇਹ ਗੱਲ ਚੇਤੇ ਰੱਖਿਓ, ਦੁੱਖ ਆਉਣਗੇ। ਇਹ ਭਰਾ ਦੋਨੇ, ਦੁੱਖ ਤੇ ਸੁੱਖ ਕੱਪੜੇ ਆ ਜੀ। ਕਦੇ ਦੁੱਖ ਵਾਲੇ ਪਾਉਣੇ ਪੈਂਦੇ, ਕਦੇ ਸੁੱਖ ਵਾਲੇ ਪਾਉਣੇ ਪੈਂਦੇ ਆ। ਗੁਰੂ ਜੀ ਕਹਿੰਦੇ ਜਦੋਂ ਪ੍ਰਮਾਤਮਾ ਨਾਲ ਸੁਰਤ ਜੁੜ ਜਾਂਦੀ ਨਾ ਮਨੁੱਖ ਦੀ, ਤਾਂ ਕਹਿੰਦੇ ਉਹਦਾ ਹੁਕਮ ਬਸ ਪ੍ਰਮਾਤਮਾ ਦਾ ਚੰਗਾ ਲੱਗਣ ਲੱਗ ਜਾਂਦਾ ਹੈ। ਜੇ ਦੁੱਖ ਮਿਲ ਗਿਆ ਤਾਂ ਵੀ ਹੈ, ਸੁੱਖ ਮਿਲ ਗਿਆ ਤਾਂ ਵੀ ਠੀਕ ਹੈ। ਬਸ ਕਿਸੇ ਨੇ ਮਾਣ ਦੇਤਾ, ਇੱਜ਼ਤ ਦੇਤੀ, ਕੋਈ ਗੱਲ ਨਹੀਂ, ਠੀਕ ਹੈ, ਮਿਲ ਗਿਆ ਮਾਣ ਇੱਜ਼ਤ। ਕਿਸੇ ਨੇ ਅਪਮਾਨ ਕਰਤਾ, ਫਿਰ ਵੀ ਕੋਈ ਗੱਲ ਨਹੀਂ, ਪ੍ਰਮਾਤਮਾ ਇਹ ਵੀ ਤੇਰੀ ਰਜ਼ਾ ਸੀ, ਅਪਮਾਨ ਵੀ ਤੇਰਾ ਹੁਕਮ ਸੀ। ਅੱਜ ਅਸੀਂ ਆਪਣੇ ਬੱਚਿਆਂ ਨੂੰ ਪਤਾ ਕੀ ਸਿਖਾਉਣੇ ਆ? ਪਹਿਲੇ ਨੰਬਰ ਤੇ ਆਉਣਾ ਸਕੂਲ ਚੋਂ, ਪਹਿਲੇ ਨੰਬਰ ਤੇ ਆਉਣਾ ਜ਼ਿਲ੍ਹੇ ਚੋਂ। ਤੇ ਭਾਈ ਹਾਰਨਾ ਕੌਣ ਸਿਖਾਊਗਾ? ਜਿੱਤ ਤੇ ਹਾਰ ਬਣੀ ਹੈ ਨਾ। ਫਿਰ ਜੇ ਮਨੁੱਖ ਜਿੱਤਦਾ ਹੀ ਗਿਆ, ਜਿੱਤਦਾ ਹੀ ਗਿਆ, ਤਾਂ ਮਨ ਹੰਕਾਰੀ ਹੋ ਜਾਂਦਾ ਜੀ। ਹਾਰਨਾ ਵੀ ਜ਼ਰੂਰੀ ਹੈ ਸਰੀਰ ਵਾਸਤੇ। ਆ ਇਹਨੂੰ ਹਾਰਨਾ ਬੰਦੇ ਨੂੰ ਬਹੁਤ ਕੁਝ ਸਿਖਾ ਜਾਂਦਾ ਪਿਆਰਿਓ। ਜਦੋਂ ਬੰਦੇ ਦੀ ਹਾਰ ਹੁੰਦੀ ਹੈ ਨਾ, ਫਿਰ ਬੰਦਾ ਬਹੁਤ ਕੁਝ ਸਿੱਖ ਜਾਂਦਾ ਹੈ। ਤੇ ਜਦੋਂ ਜਿੱਤੀ ਜਾਂਦਾ ਹੈ, ਉਹ ਫਿਰ ਉਹਦੇ ਮਨ 'ਚ ਗੁਬਾਰਾ ਬਣ ਜਾਂਦਾ ਹੈ, ਫਿਰ ਉਹ ਕਿਸੇ ਨੂੰ ਮਿਣ ਗਿਣਦਾ ਹੀ ਨਹੀਂ ਗਾ। ਇੱਕ ਕਬੱਡੀ ਖਿਡਾਰੀ, ਚਲੋ ਮੈਂ ਹੁਣ ਨਾਂ ਨਹੀਂ ਲੈਂਦਾ, ਜਾਣਦੇ ਬਹੁਤ ਆ ਉਹਨੂੰ, ਨੇੜੇ ਦੇ ਸੀ ਆਪਣੇ। ਇੰਨਾ ਹੰਕਾਰ ਗਿਆ ਸੀ, ਕਹਿੰਦੇ ਇੰਨਾ ਮਨ ਵਿੱਚ ਹੰਕਾਰ ਉਹਦੇ ਵੜ ਗਿਆ ਸੀ, ਗਲਤ ਕੰਮ ਕਰਨੇ, ਸ਼ਰਾਬਾਂ ਪੀਣੀਆਂ, ਐਸਾ ਉਹਦਾ ਜੀਵਨ ਬਣ ਚੁੱਕਿਆ ਸੀ। ਐਕਸੀਡੈਂਟ ਜਦੋਂ ਹੋਇਆ ਸੀ, ਫਿਰ ਜਦੋਂ ਇਨਵੈਸਟੀਗੇਸ਼ਨ ਹੋਈ ਨਾ, ਬੋਤਲਾਂ ਬ੍ਰੇਕਾਂ ਦੇ ਥੱਲੇ ਸ਼ਰਾਬ ਦੇ ਨਾਲ ਆ ਗਈਆਂ ਸੀ। ਬੋਤਲ ਦੀ ਸ਼ਰਾਬ ਬ੍ਰੇਕਾਂ ਥੱਲੇ, ਕਲੱਚ ਦੋਨੇ ਹੇਠਾਂ ਵੜ ਗਈ ਸੀ, ਤਾਂ ਐਕਸੀਡੈਂਟ ਹੋਇਆ ਸੀਗਾ। ਹੰਕਾਰ ਬੰਦੇ ਨੂੰ ਮਾਰ ਪਾਉਂਦਾ ਪਿਆਰੋ। ਆਪਾਂ ਹੀ ਆ ਬਸ, ਉਹ ਹੁਣ ਆਪਾਂ ਹੀ ਆ, ਆਪਾਂ ਹੀ ਆ ਬਸ, ਫਿਰ ਬੰਦੇ ਨੂੰ ਮਾਰ ਪੈਂਦੀ ਹੈ। ਚਲੋ ਇਹ ਤਾਂ ਛੋਟੀ ਜਿਹੀ ਉਦਾਹਰਨ ਦਿੱਤੀ ਸੀ ਜੀ, ਹੋਰ ਵੀ ਬਹੁਤ ਹੈ ਜੀ। ਬਥੇਰੇ ਲੋਕ ਹੰਕਾਰੀ ਇੱਥੇ ਤੁਰ ਗਏ। ਹਰਨਾਕਸ਼ ਕੀ ਕਹਿੰਦਾ ਸੀਗਾ? ਮੇਰਾ ਨਾਮ ਜਪੋ, ਮੇਰਾ ਨਾਮ ਜਪੋ। ਤੇ ਲੋਕਾਂ ਨੂੰ ਉਹਨੇ ਲਾ ਵੀ ਦਿੱਤਾ ਸੀਗਾ ਹਰਨਾਕਸ਼ ਹਰਨਾਕਸ਼ ਕਰਨ। ਤੇ ਫਿਰ ਉਹਦੇ ਘਰੇ ਪ੍ਰਮਾਤਮਾ ਨੇ ਪੁੱਤ ਬਣ ਕੇ ਜਨਮ ਲੈ ਲਿਆ ਜੀ ਪ੍ਰਹਿਲਾਦ ਨੇ, ਤੇ ਫਿਰ ਉਹਦਾ ਹੰਕਾਰ ਤੋੜਿਆ।
ਉਹ ਕਹਿੰਦਾ ਸੀਗਾ ਹਰ ਤੇਰਾ ਕਾਂਜ, ਕਿੱਥੇ ਤੇਰਾ ਪ੍ਰਮਾਤਮਾ ਤੈਨੂੰ ਬਚਾਊਗਾ ਜਿਹੜਾ। ਫਿਰ ਥੰਮ ਅਪਾੜ, ਗੁਰੂ ਜੀ ਕਹਿੰਦੇ ਥੰਮ ਦੇ ਵਿੱਚੋਂ ਫਿਰ ਨਰਸਿੰਘ ਦਾ ਰੂਪ ਪਰਮਾਤਮਾ ਨੇ ਧਾਰਨ ਕੀਤਾ ਜੀ। ਉਹਦੇ ਕੋਲ ਅੱਠ ਵਰ ਸੀਗੇ ਜੀ, ਵੀ ਉਹ ਨਾ ਹਥਿਆਰ ਤੋਂ ਮਰੇ, ਨਾ ਦਿਨੇ ਮਰੇ, ਨਾ ਰਾਤ ਮਰੇ, ਨਾ ਧਰਤੀ ਤੇ ਮਰੇ, ਨਾ ਆਕਾਸ਼ 'ਚ ਮਰੇ। ਇਸ ਤਰ੍ਹਾਂ ਦੇ ਉਹਦੇ ਕੋਲੇ ਵਰ ਸੀਗੇ ਅੱਠ ਤਰ੍ਹਾਂ ਦੇ। ਪਰ ਪਰਮਾਤਮਾ ਨੇ ਰੂਪ ਹੀ ਐਸਾ ਧਾਰਨ ਕਰ ਲਿਆ, ਨਾ ਉਹ ਬੰਦਾ ਸੀ ਨਾ ਉਹ ਜਾਨਵਰ ਸੀ, ਬਸ ਨਰਸਿੰਘ ਦਾ ਰੂਪ ਧਾਰਨ ਕਰ ਲਿਆ, ਸਰੀਰ ਹੀ ਐਸਾ ਬਣਾ। ਤੇ ਨਹੁੰਆਂ ਦੇ ਨਾਲ ਹੀ ਹਰਨਾਖਸ਼ ਨਖੀ ਬਦਾਰਿਆ। ਨਖ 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 ਕਹਿੰਦੇ ਨਹੁੰਆਂ ਨੂੰ ਕਹਿੰਦੇ ਆ ਜੀ। ਹਰਨਾਖਸ਼ ਨਖੀ ਬਦਾਰਿਆ, ਕਹਿੰਦੇ ਭਾਈ ਹਰਨਾਖਸ਼ ਨੂੰ ਪਰਮਾਤਮਾ ਨੇ ਨਹੁੰਆਂ ਨਾਲ ਹੀ ਪਾੜਤਾ। ਜਦੋਂ ਬੰਦੇ ਦੇ ਅੰਦਰ ਹੰਕਾਰ ਵੜ ਜਾਂਦਾ ਹੈ, ਕਹਿੰਦਾ ਮੈਂ ਹੀ ਆ, ਬਸ ਮੈਂ ਹੀ ਆ, ਫਿਰ ਮਾਰ ਪੈਂਦੀ ਹੈ ਬੰਦੇ ਨੂੰ ਪਿਆਰਿਓ। ਸਰੋਹ ਵਿਚਾਰ, ਬਸ ਪਰਮਾਤਮਾ ਦੀ ਆਗਿਆ ਚੰਗੀ ਲੱਗਦੀ ਹੈ ਜੀ। ਰੱਬ ਦੇ ਪਿਆਰੇ ਜਿੱਥੇ ਪਰਮਾਤਮਾ ਨੇ ਰੱਖਿਆ ਬਸ ਠੀਕ ਹੈ। ਤੇ ਜਦੋਂ ਸਾਡੇ ਵਿਪਰੀਤ ਉਲਟ ਹੁੰਦਾ ਹੈ, ਸਾਨੂੰ ਮਾਣ ਮਿਲ ਜਾਂਦਾ, ਸਾਨੂੰ ਮਿਲਿਆ, ਮੈਂ ਕਮਾਈਆਂ ਕੀਤੀਆਂ, ਮਿਹਨਤਾਂ ਕੀਤੀਆਂ ਤਾਂ ਸਾਨੂੰ ਮਿਲਿਆ ਮਾਣ ਇਹ। ਤੇ ਜਦੋਂ ਅਪਮਾਨ ਹੋ ਜਾਂਦਾ ਹੈ, ਫਿਰ ਅੰਦਰ ਵੜ ਵੜ ਕੇ ਲੁਕਦਾ, ਫਿਰ ਰੋਂਦਾ ਫਿਰ। ਪਰ ਗੁਰੂ ਜੀ ਕਹਿੰਦੇ ਰੱਬ ਦੇ ਪਿਆਰਿਆਂ ਨੂੰ ਮਾਣ ਵੀ ਓਨੀ ਅਹਿਮੀਅਤ ਹੀ ਦਿੰਦੇ ਆ, ਤੇ ਜੇ ਅਪਮਾਨ ਹੋ ਗਿਆ ਤਾਂ ਵੀ ਕੋਈ ਗੱਲ ਨਹੀਂ, ਇਹ ਵੀ ਰੱਬਾ ਤੇਰੀ ਰਜ਼ਾ ਹੀ ਸੀਗੀ ਬਸ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਕਹਿੰਦੇ ਵੀ ਜੀਵਨ ਮੁਕਤ ਹੋ ਜਾਂਦੇ ਆ ਰੱਬ ਦੇ ਪਿਆਰੇ, ਜਿਉਂਦੇ ਜੀ ਜਿਉਂਦੇ। ਕਈ ਬੰਦੇ ਨਾ ਮਰਨ ਤੋਂ ਬਾਅਦ ਮੁਕਤੀਆਂ ਭਾਲਦੇ ਆ। ਕਈ ਬੰਦੇ ਨਾ ਕਹਿੰਦੇ ਜੀ ਗਤੀ ਕਰਾ ਦਿਓ, ਗਤੀ ਕਰਾ ਦਿਓ। ਵਿਪਰਵਾਦ ਨੇ ਬੜੀ ਇਹ ਚੀਜ਼ ਚਲਾਈ ਸੀ, ਗਤੀ ਗਤੀ ਕਰਾਉਣ ਵਾਲੀ। ਕਹਿੰਦੇ ਜੀ ਤੁਹਾਡਾ ਬੰਦਾ ਨਾ ਭਟਕਦਾ ਫਿਰਦਾ ਗਾ ਤੇ ਉਹਦੀ ਤਾਂ ਗਤੀ ਕਰਨ ਵਾਲੀ ਹੈ। ਫਿਰ ਉਹਦੇ ਨਾਂ ਤੇ ਬੜਾ ਲੁੱਟਦੇ ਸੀਗੇ। ਗੁਰੂ ਜੀ ਕਹਿੰਦੇ ਜਿਹੜਾ ਜਿਉਂਦਾ ਮੁਕਤ ਨਹੀਂ ਹੋਇਆ, ਜਿਉਂਦਾ ਤਾਂ ਸ਼ਰਾਬਾਂ ਪੀਂਦਾ ਮਰ ਗਿਆ, ਗਲਤ ਕੰਮ ਕਰਦਾ ਮਰ ਗਿਆ, ਜਿਉਂਦਾ ਤਾਂ ਮੁਕਤ ਨਹੀਂ ਹੋ ਸਕਿਆ ਮਾੜੇ ਕੰਮਾਂ ਤੋਂ, ਮਰਨ ਤੋਂ ਬਾਅਦ ਕਿਹੜੀਆਂ ਮੁਕਤੀਆਂ ਦੀ ਗੱਲ ਕਰਦੇ ਆ? ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ ਜੀ। ਭਗਤ ਨਾਮਦੇਵ ਜੀ ਕਹਿੰਦੇ ਕੋਈ ਮੁਕਤੀਆਂ ਮੁਕਤੀਆਂ ਨਹੀਂ ਮਿਲਦੀਆਂ, ਇਹ ਮੱਤ ਭੁਲੇਖੇ ਵਿੱਚ ਰਹਿ ਜੇ ਕੋਈ, ਇਹ ਤਾਂ ਜੂਨ ਤਿਆਰ ਹੈ, ਜੇਹੀ ਸੁਰਤ ਤੇਹਾ ਤਿਨ ਰਾਹ, ਰਾਹ ਤਿਆਰ ਹੋ ਜਾਂਦਾ ਨਾਲ ਦੀ ਨਾਲ ਹੀ। ਕੋਈ ਪ੍ਰਮਾਤਮਾ ਨੂੰ ਕਿਤੇ ਕੋਈ ਕਚਹਿਰੀ ਲਾ ਕੇ ਨਹੀਂ ਬਹਿਣਾ ਪੈਂਦਾ, ਕੁਛ ਵੀ ਕਰਨਾ ਨਹੀਂ ਪੈਂਦਾ, ਅੰਦਰ ਹੀ ਲੱਗੀ ਵੀ ਹੈ ਕਚਹਿਰੀ, ਇੱਥੇ ਲੱਗੀ ਵੀ ਹੈ ਕਚਹਿਰੀ ਨਾਲ ਦੀ ਨਾਲ। ਫੈਸਲੇ ਤਾਂ ਉਹਦੀ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ। ਜਦੋਂ ਬੰਦੇ ਤੋਂ ਮਾੜਾ ਕੰਮ ਹੋ ਜਾਂਦਾ ਨਾ, ਇੱਥੇ ਫੈਸਲਾ ਨਾਲ ਦੇ ਨਾਲ ਹੀ ਹੋਣ ਲੱਗ ਜਾਂਦਾ ਵੀ ਆਹ ਮਨਾ ਤੂੰ ਗਲਤ ਕਰਤਾ। ਕਿਸੇ ਨੂੰ ਨਾ ਦੱਸੋ ਤੁਸੀਂ, ਕਿਸੇ ਨੂੰ ਵੀ ਨਾ, ਆਪਣੇ ਆਪ ਨੂੰ ਪਤਾ ਨਾ ਵੀ ਮੈਂ ਬੇਈਮਾਨੀ ਕੀਤੀ ਹੈ, ਮੈਂ ਧੋਖਾ ਕੀਤਾ, ਮੈਂ ਝੂਠ ਬੋਲਿਆ ਇੱਥੇ, ਮੈਂ ਆਹ ਗਲਤ ਕੰਮ ਕੀਤਾ, ਪਤਾ ਆਪਣੇ ਆਪ ਨੂੰ ਪਿਆਰਿਓ। ਤਾਂਹੀਓ ਫਿਰ ਬਾਬਾ ਕਬੀਰ ਜੀ ਨੇ ਕਹਿ ਦਿੱਤਾ, ਮਨ ਜਾਣਤ ਸਭ ਬਾਤ, ਸਭ ਜਾਣਦਾ ਕਹਿੰਦੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੋਏ ਪਰੈ। ਤੇਰੇ ਹੱਥ 'ਚ ਦੀਵਾ ਫੜਿਆ ਸੀ ਗਿਆਨ ਦਾ, ਤੇ ਸਾਹਮਣੇ ਪਤਾ ਸੀਗਾ ਵੀ ਟੋਆ ਲੱਗ ਗਿਆ, ਟੋਆ ਦਿਸੀ ਜਾਂਦਾ, ਦੀਪਕ ਫੜਿਆ ਸੀ ਹੱਥ ਵਿੱਚ, ਇਹ ਗਿਆਨ ਦਾ ਦੀਪਕ ਆਖਿਆ ਗੁਰੂ ਜੀ ਨੇ। ਪਤਾ ਸੀਗਾ ਵੀ ਸ਼ਰਾਬ ਦੀ ਬੋਤਲ ਤੇ ਲਿਖਿਆ ਪੀਣੀ ਸਿਹਤ ਲਈ ਹਾਨੀਕਾਰਕ, ਫਿਰ ਵੀ ਪੀ ਗਿਆ। ਪਤਾ ਸੀ ਵੀ ਜਰਦੇ ਤਮਾਕੂ ਦੇ ਉੱਤੇ ਲਿਖਿਆ ਹੋਇਆ ਕੈਂਸਰ ਦੇ ਬੀਜ, ਅੰਦਰ ਹੀ ਟਪਾਈ ਗਿਆ, ਆਪ ਹੀ ਆਪ ਹੀ ਚੱਬ ਚੱਬ ਕੇ ਟਪਾਈ ਗਿਆ, ਕੈਂਸਰ ਦੇ ਬੀਜ ਟਪਾ ਤੇ ਅੰਦਰ ਆਪ ਹੀ। ਵਾਹ ਬੰਦਿਆ, ਕਾਹੇ ਕੀ ਕੁਸਲਾਤ, ਬਾਬਾ ਕਬੀਰ ਜੀ ਕਹਿੰਦੇ ਹਾਥ ਦੀਪ ਕੋਏ ਭਰੈ। ਸਾਹਮਣੇ ਟੋਆ ਦਿਸੀ ਜਾਂਦਾ ਤੇ ਟੋਏ ਦੇ ਵਿੱਚ ਜਾ ਕੇ ਡਿੱਗਣਾ। ਤੇਰੀ ਤੇਰੀ ਗੁਰੂ ਜੀ ਕਹਿੰਦੇ ਫਿਰ ਇਹ ਤਾਂ ਮੂਰਖਤਾ ਭਾਈ, ਇਹਦੇ ਵਿੱਚ ਗੁਰੂ ਪਰਮਾਤਮਾ ਕੀ ਕਰੇ ਤੈਨੂੰ ਫਿਰ? ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗ ਗਈ ਜਿਉ ਬਾਂਸ ਬਜਾਈਐ ਫੂਕ। ਤੇਰਾ ਜੀਵਨ ਹੀ ਬਾਂਸ ਵਰਗਾ ਬਣ ਗਿਆ, ਤੇਰੇ ਵਿੱਚ ਸੁਗੰਧੀ ਕਿਵੇਂ ਭਾਈ? ਗੁਰੂ ਤਾਂ ਚੰਦਨ ਹੈ, ਚੰਦਨ ਤੇ ਤਾਂ ਸੁਗੰਧੀ ਵੰਡਣੀ ਹੈ, ਗਿਆਨ ਵੰਡਣਾ। ਜੇ ਤੂੰ ਹੀ ਬਾਂਸ ਬਣ ਗਿਆ, ਗੁਰੂ ਜੀ ਕਹਿੰਦੇ ਫਿਰ ਭਾਈ ਕੀ ਕਰਗੇ ਹੁਣ? ਤੇਰਾ ਜੀਵਨ ਹੀ ਬਾਂਸ ਬਣ ਗਿਆ, ਤੇਰੇ ਵਿੱਚ ਸੁਗੰਧੀ ਹੁਣ ਨਹੀਂ ਖੜਦੀ, ਗੁਰੂ ਦਾ ਗਿਆਨ ਨਹੀਂ ਖੜਦਾ। ਇਧਰਲੇ ਕੰਨ ਪਾਉਣਾ ਹੈ, ਦੂਜੇ ਕੰਨ ਕੱਢ ਦਿੰਦਾ, ਬਸ ਇੱਥੇ ਹੀ ਛੱਡ ਜਾਣਾ ਨਾਲ ਦੀ ਨਾਲ। ਹੁਣ ਗੁਰੂ ਕੀ ਕਰੇ ਹੁਣ ਭਾਈ ਇਹਦੇ ਵਿੱਚ? ਸੋ ਗੁਰੂ ਜੀ ਕਹਿੰਦੇ ਜਿਉਂਦੇ ਮੁਕਤ ਹੋਣਾ ਭਾਈ, ਜਿਉਂਦੇ, ਮਰਨ ਤੋਂ ਬਾਅਦ ਕੋਈ ਮੁਕਤ ਨਹੀਂ। ਰੱਬ ਦੇ ਪਿਆਰੇ ਮਾੜੇ ਕੰਮਾਂ ਤੋਂ ਜਿਉਂਦੇ ਮੁਕਤ ਹੁੰਦੇ, ਜਿਉਂਦੇ ਜਿਉਂਦੇ ਬਸ। ਪਿਆਰਿਓ, ਆਪਦੇ ਆਪਦੇ ਜੀਵਨ ਨੂੰ ਵੇਖ ਕੇ ਆਪਾਂ ਵੀ ਮੁਕਤ ਹੈ ਅਸੀਂ, ਨਸ਼ਿਆਂ ਤੋਂ, ਮਾੜੇ ਕੰਮਾਂ ਤੋਂ, ਭੈੜੀਆਂ ਕਰਤੂਤਾਂ ਤੋਂ ਜਿਉਂਦੇ ਮੁਕਤ ਹੈਗੇ ਆ। ਮਰਨ ਤੋਂ ਬਾਅਦ ਕੋਈ ਮੁਕਤੀ ਨਹੀਂ। ਮੇਰੇ ਵਰਗੇ ਐਵੇਂ ਮਹਾਰਾਜ ਥੋੜੇ ਲੰਮੀਆਂ ਲੰਮੀਆਂ ਅਰਦਾਸਾਂ ਕਰੀ ਜਾਂਦੇ ਆ, ਮਹਾਰਾਜ ਆਪਦੇ ਗਾਂਹ ਪਤਾ ਨਹੀਂ ਕਿੱਥੇ ਛੱਡ ਕੇ ਆਉਂਦਾ ਗਾ। ਕੋਈ ਮੁਕਤੀਆਂ ਮੁਕਤੀਆਂ ਨਹੀਂ ਮਿਲਦੀਆਂ ਜੀ। ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਦਾ ਫੈਸਲਾ ਹੈ। ਸੋ ਗੁਰੂ ਜੀ ਕਹਿੰਦੇ ਤੈਸਾ ਹਰਖ ਤੈਸਾ ਉਸ ਸੋਗ। ਗੁਰੂ ਜੀ ਕਹਿੰਦੇ ਫਿਰ ਖੁਸ਼ੀ ਹੈ, ਗਮੀ ਹੈ, ਕੋਈ ਗੱਲ ਨਹੀਂ, ਬਸ ਜੇ ਖੁਸ਼ੀ ਆ ਗਈ ਰੱਬ ਦੇ ਪਿਆਰੇ ਭੰਗੜੇ ਨਹੀਂ ਪਾਉਂਦੇ। ਆਪਾਂ ਤਾਂ ਖੁਸ਼ੀ ਵਿੱਚ ਆਏ ਬੰਦਾ ਪਾਗਲ ਹੀ ਹੋ ਜਾਂਦਾ ਨਾ। ਤੇ ਜੇ ਗਮੀ ਆ ਗਈ ਫਿਰ ਅੰਦਰ ਵੜ ਕੇ ਬਹਿ ਜਾਂਦਾ, ਕਹਿੰਦਾ ਹਾਏ ਐਂ ਕਿਉਂ ਹੋ ਗਿਆ ਸਾਡੇ ਨਾਲ, ਸਾਡੇ ਨਾਲ ਹੀ ਹੋਣਾ ਸੀ ਐਂ। ਕਈ ਲੋਕ ਨਾ ਰੱਬ ਨੂੰ ਲਾਂਭੇ ਦਿੰਦੇ ਆ, ਰੱਬਾ ਸਾਡੇ ਨਾਲ ਹੀ ਕਰਨਾ ਸੀਗਾ ਤੂੰ ਆਹ ਨਾ ਮਨਾ, ਇਹ ਲਾਂਭਾ ਨਾ ਦਿਆ ਕਰ ਰੱਬ ਨੂੰ। ਕਿਉਂ ਬਾਣੀ ਇਹ ਕਹਿੰਦੀ ਹੈ ਦੱਦਾ ਦੋਸ਼ ਨਾ ਦੇਊ ਕਿਸੈ ਦੋਸ਼ ਕਰਮਾ ਆਪਣਿਆ। ਲੋ ਪੰਕਤੀ ਯਾਦ ਕਰ ਲੋ, ਦੱਦਾ ਦੋਸ਼ ਨਾ ਦੇਊ ਕਿਸੈ, ਗੁਆਂਢੀਆਂ ਨੂੰ ਦੋਸ਼ ਨਾ ਦਿਆ ਕਰ ਐਵੇਂ, ਗੁਆਂਢੀਆਂ ਨੇ ਕਰਾਤਾ, ਗੁਆਂਢੀ ਕੀ ਕਰਾ ਦੇਣਗੇ ਤੈਨੂੰ? ਕਰਮ ਤੇਰੇ ਮਾੜੇ, ਕਰਤੂਤਾਂ ਤੇਰੀਆਂ ਮਾੜੀਆਂ, ਗੁਆਂਢੀ ਤੈਨੂੰ ਕੀ ਕਰ ਦੇਣਗੇ ਵਿਚਾਰੇ? ਦੱਦਾ ਦੋਸ਼ ਨਾ ਦੇਊ ਕਿਸੈ ਦੋਸ਼ ਕਰਮਾ ਆਪਣਿਆ, ਤੇਰੇ ਕਰਮਾਂ ਦਾ ਦੋਸ਼ ਆ। ਗੁਰੂ ਜੀ ਕਹਿੰਦੇ ਕਿਸੇ ਗੁਆਂਢੀ ਗੁੰਢੀ ਨੇ ਕੁਛ ਨਹੀਂ ਕਰਾਇਆ ਤੈਨੂੰ।
ਤੇਰੇ ਕਰਮਾਂ ਦਾ ਦੋਸ਼ ਹੈ, ਕਰਤੂਤਾਂ ਤੂੰ ਮਾੜੀਆਂ ਕਰਦਾਗਾ, ਦੁੱਖ ਤਾਂ ਮਿਲਦਾ ਤੈਨੂੰ। ਦੋਸ਼ ਕਰਮਾਂ ਆਪਣਿਆ ਜੋ ਮੈਂ ਕੀਆ ਸੋ ਮੈਂ ਪਾਇਆ। ਜਿਹੜਾ ਬੀਜਿਆ ਉਹ ਤੈਨੂੰ ਵੱਢਣਾ ਪੈਣਾ ਭਾਈ। ਹੁਣ ਅਸੀਂ ਬੀਜ ਗਏ ਤਾਂ ਭਾਈ ਕਿੱਕਰਾਂ ਦੇ ਬੀਜ ਤੇ ਭਾਲ ਗਏ ਅਸੀਂ ਬਜੌਰ ਦੀਆਂ ਦਾਖਾਂ। ਗੁਰੂ ਜੀ ਕਹਿੰਦੇ, ਇਹ ਵੀ ਬਾਣੀ 'ਚ ਲਿਖਿਆ ਨਾ ਗੁਰੂ ਸਾਹਿਬ ਜੀ ਨੇ ਪੰਕਤੀ, ਇਹ ਕਹਿੰਦੇ ਵੀ ਬੀਜਦੇ ਤਾਂ ਅਸੀਂ ਕਿੱਕਰਾਂ ਦੇ ਬੀਜ ਐ ਤੇ ਭਾਲਦੇ ਬਜੌਰ ਦੀਆਂ ਦਾਖਾਂ ਐ। ਹੰਢੈ ਉੱਨ ਕਤਾਈ ਦਾ ਪੈਂਦਾ ਲੋੜੈ ਪੱਟ, ਕੱਤੀ ਉੱਨ ਜਾਂਦਾ ਗਾ, ਭਾਲਦਾ ਰੇਸ਼ਮ ਦਾ ਪੱਟ। ਜੀਵਨ ਕਿੱਕਰਾਂ ਦੇ ਬੀਜ ਬੀਜੀ ਜਾਂਦਾ, ਮਾੜੇ ਕਰਮ ਬੀਜੀ ਜਾਂਦਾ ਤੇ ਭਾਲੀ ਜਾਂਦਾ ਚੰਗੇ। ਕਹਿੰਦਾ ਗੁਰੂ ਗੁਰੂ ਅੱਗੇ ਅਰਦਾਸ ਕਰਾ ਕੇ ਕਹਿੰਦਾ ਮਹਾਰਾਜ ਬੀਜੇ ਤਾਂ ਕਿੱਕਰਾਂ ਦੇ ਬੀਜ ਐ ਤੇ ਲੱਗੀਆਂ ਹੋਣ ਬਜੌਰ ਦੀਆਂ ਦਾਖਾਂ। ਕਰਾਉਂਦੇ ਆ ਨਾ ਸਿੱਖ ਅੱਜ ਦੇ ਅਰਦਾਸਾਂ, ਮਾਰੀਆਂ ਤਾਂ ਠੱਗੀਆਂ ਲੋਕਾਂ ਨਾਲ ਠੱਗੀਆਂ। ਤੇ ਗੁਰਦੁਆਰੇ ਕਹਿੰਦਾ ਕਰਾ ਕੇ ਦਸ ਹਜ਼ਾਰ ਰੁਪਇਆ ਦੇ ਕੇ ਕਹਿੰਦਾ ਮਹਾਰਾਜ ਫਲ ਲੱਗਿਆ ਵੀ ਬਜੌਰ ਦੀਆਂ ਦਾਖਾਂ ਨਹੀਂ ਲੱਗਣੀਆਂ ਜੀ। ਨਾ ਨਾ ਨਾ, ਬੇਈਮਾਨੀਆਂ ਕਰਕੇ ਧੋਖੇ ਕਰਕੇ ਪੈਸੇ ਕਮਾਏ ਗੁਰੂ ਘਰ ਦੇ ਵਿੱਚ ਵੀ ਨਹੀਂ ਪ੍ਰਵਾਨ ਜੀ। ਗੁਰੂ ਤਾਂ ਜਾਣਦਾ ਨਾ, ਗੁਰੂ ਤੋਂ ਓਹਲਾ ਕੀ ਰੱਖ ਲਾਂਗੇ ਪਿਆਰਿਓ, ਉਹ ਤਾਂ ਅੰਦਰ ਦੀ ਜਾਣਦਾ ਬਿਰਤੀ ਕਿੱਥੋਂ ਕੀ ਲੈ ਕੇ ਆਇਆ ਮਣਾ। ਉਹ ਤਾਂ ਇੱਕ ਇੱਕ ਫੁਰਨੇ ਨੂੰ ਬੁੱਝਦਾ ਗੁਰੂ ਤਾਂ ਤੇਰੇ ਜਿੱਥੇ ਕਿੱਥੇ ਤੁਰਿਆ ਫਿਰਦਾ ਮਣਾ ਮੇਰਿਆ, ਤੈਨੂੰ ਗੁਰੂ ਤੋਂ ਓਹਲਾ। ਲੋਕ ਗੁਰੂ ਤੋਂ ਗੁਰੂ ਤੋਂ ਓਹਲੇ ਰੱਖ ਕੇ ਵੀ ਅਰਦਾਸਾਂ ਕਰਾਉਂਦੇ ਆ ਜੀ। ਠੱਗੀਆਂ ਠੁੱਗੀਆਂ ਮਾਰ ਕੇ ਲੈ ਆਉਂਦੇ, ਕਹਿੰਦੇ ਮੈਂ ਚੱਲ ਐਂ ਕਰਗੇ ਕੁਛ ਨਾ ਕੁਛ ਗੁਰਦੁਆਰੇ ਚੜਾ ਦਈਏ। ਇਹ ਤਾਂ ਸੱਜਣ ਠੱਗ ਵੀ ਕਹਿੰਦਾ ਸੀਗਾ ਬਾਬੇ ਨਾਨਕ ਨੂੰ, ਜਦੋਂ ਬਾਬੇ ਨਾਨਕ ਨੇ ਕਰਾਤਾ ਨਾ ਯਾਦ ਉਹ ਸਾਰਾ ਜੀਵਨ ਉਹਦਾ ਵੀ ਕਿਸੇ ਨੇ ਤੇਰੇ ਨਾਲ ਨਹੀਂ ਖੜਨਾ ਹੋਵਣਾ, ਸਾਰਾ ਕੁਝ ਯਾਦ ਕਰਾਤਾ। ਤੇ ਬਾ ਭੱਜਿਆ ਗਿਆ ਅੰਦਰ ਤੇ ਭੱਜ ਕੇ ਨਾ ਥੈਲੀ ਚੱਕ ਲਿਆ ਪੈਸਿਆਂ ਦੀ, ਰੁਪਈਏ ਉਦੋਂ ਇਸ ਤਰ੍ਹਾਂ ਹੁੰਦੇ ਸੀਗੇ ਪੈਸੇ, ਤੇ ਲਿਆ ਕੇ ਬਾਬੇ ਨਾਨਕ ਦੇ ਪੈਰਾਂ 'ਚ ਰੱਖਤੀ। ਕਹਿੰਦਾ ਬਾਬਾ ਨਾਨਕ ਮੇਰੇ ਪਾਪ ਬਖਸ਼ ਲਓ ਤੁਸੀਂ। ਬਾਬੇ ਨਾਨਕ ਨੇ ਮਾਰਿਆ ਠੇਡਾ, ਕਹਿੰਦੇ ਆਓ ਚੱਕ ਤੇਰੀ ਥੈਲੀ ਨਾਲ, ਕਹਿੰਦੇ ਮੈਂ ਤੇਰੇ ਪਾਪ ਕਿਵੇਂ ਬਖਸ਼ ਦੂੰਗਾ? ਠੱਗੀਆਂ ਤੂੰ ਮਾਰੀਆਂ ਲੋਕਾਂ ਨਾਲ, ਗਰੀਬਾਂ ਦਾ ਖੂਨ ਤੂੰ ਚੂਸਿਆ ਤੇ ਮੈਂ ਤੇਰੇ ਪਾਪ ਕਿਵੇਂ ਬਖਸ਼ ਦੂੰਗਾ? ਬਾਬੇ ਨਾਨਕ ਨੇ ਸੱਜਣ ਠੱਗ ਦੇ ਪੈਸਿਆਂ ਨੂੰ ਪੈਰ ਮਾਰਿਆ ਸੀਗਾ ਜੀ, ਪੈਰ ਮਾਰੇ। ਕਹਿੰਦੇ ਅਸੀਂ ਨਹੀਂ ਦੋ ਨੰਬਰ ਦੀਆਂ ਕਮਾਈਆਂ ਦਾ, ਅਸੀਂ ਕਹਿੰਦੇ ਅਸੀਂ ਤੇਰੇ ਪਾਪ ਕਿਵੇਂ ਬਖਸ਼ ਦਿਆਂਗੇ? ਗਰੀਬਾਂ ਦਾ ਖੂਨ ਤੂੰ ਚੂਸਿਆ, ਜਾ ਪਾਪ ਬਖਸ਼ੇ ਜਾਣਗੇ ਤੇਰੇ। ਜਿਹੜੇ ਗਰੀਬਾਂ ਦਾ ਖੂਨ ਚੂਸਿਆ ਉਹਨਾਂ ਦੇ ਵਿੱਚ ਆਪਦੀ ਜਿਹੜੀ ਕਮਾਈ ਆ ਵੰਡ ਦੇ ਸਾਰੀ, ਤਾਂ ਬਖਸ਼ਿਆ ਜਾਏਗਾ। ਤੇ ਸੱਜਣ ਠੱਗ ਤਾਂ ਬਖਸ਼ਿਆ ਗਿਆ ਸੀ ਪਿਆਰਿਓ, ਪ੍ਰਚਾਰਕ ਬਣ ਗਿਆ ਸੀ ਗੁਰੂ ਘਰ ਦਾ, ਕਹਿਣ ਨੂੰ ਜੀ ਨਹੀਂ ਕਰਦਾ। ਤੇ ਅੱਜ ਬਾਣੀ ਨੂੰ ਠੱਗੀ ਜਾਲ ਬਣਾਤਾ ਪਖੰਡੀਆਂ ਨੇ। ਕੋਈ ਕਹਿੰਦਾ ਸੰਪਟ ਪਾਠ ਲਾ ਲਓ ਜੀ, ਕੋਈ ਕਿਸ ਤਰ੍ਹਾਂ ਦਾ ਕਰਦਾ ਫਿਰਦਾ, ਕੋਈ ਬਾਣੀ ਕਮਾਈ ਦਾ ਸਾਧਨ ਬਣਾ ਲਿਆ ਜੀ।
ਕਮਾਈ ਦਾ ਸਾਧਨ ਸੀ, ਜੀਵਨ ਜਾਂਚ ਸੀ ਪਿਆਰਿਓ, ਜਿਉਣ ਦਾ ਇੱਕ ਤਰੀਕਾ ਸੀ ਬਾਣੀ, ਵੀ ਇਹਦੇ ਵਿੱਚੋਂ ਜੀਵਨ ਦੀ ਸੇਧ ਲੈ ਕੇ ਸੋਹਣਾ ਜੀਵਨ ਬਣਾਓ ਭਾਈ, ਪਰਉਪਕਾਰੀ ਜੀਵਨ ਬਣਾਓ, ਸੱਤ ਸੰਤੋਖ ਦਇਆ ਵਾਲਾ ਜੀਵਨ ਹੋਵੇ ਤੁਹਾਡਾ। ਇਸ ਇਹ ਸਿਖਾਉਂਦੀ ਹੈ ਬਾਣੀ ਸਾਡੇ ਅੰਦਰ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਫਿਰ ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਦੁੱਖ ਨਹੀਂ ਹੁੰਦਾ ਪਿਆਰਿਓ, ਨਾ ਨਾ, ਸਦਾ ਹੀ ਆਨੰਦ ਦੇ ਵਿੱਚ ਰਹਿੰਦੇ ਰੱਬ ਦੇ ਪਿਆਰਾਂ ਦੀ ਸੁਰਤ। ਆਨੰਦ ਖੇੜਾ, ਆਨੰਦ ਦਾ ਵਿਪਰੀਤ ਸ਼ਬਦ ਹੈ ਨਹੀਂਗਾ ਪਿਆਰਿਓ ਕੋਈ ਵੀ, ਬਸ ਆਨੰਦ ਆਨੰਦ ਹੀ ਹੈ। ਜਿਹੜੇ ਜਿਉਂਦੇ ਉਹਨਾਂ ਨੂੰ ਪਤਾ ਹੈ ਇਸ ਆਨੰਦ ਦੇ ਵਿੱਚ। ਤੈਸਾ ਸੁਵਰਨ ਤੈਸੀ ਉਸ ਮਾਟੀ। ਕਹਿੰਦੇ ਵੀ ਰੱਬ ਦੇ ਪਿਆਰੀ ਸੁਰਤ ਐਡੀ ਉੱਚੀ ਹੋ ਗਈ, ਉਹਨੂੰ ਹੁਣ ਸਿਉਣਾ ਵੀ ਉਹੋ ਜਿਹਾ ਹੈ ਤੇ ਮਿੱਟੀ ਵੀ ਉਹੋ ਜਿਹੀ ਹੈ। ਤੈਸਾ ਸਵਰਨ ਤੈਸੀ ਉਸ ਮਾਟੀ। ਸੁਰਤ ਇੱਕਸਾਰ ਹੋ ਗਈ ਨਾ, ਵੀ ਹੁਣ ਹੁਣ ਬਹੁਤੇ ਜਿਹੜੇ ਦੁਨੀਆ ਦੇ ਮਾਇਕੀ ਪਦਾਰਥ ਖਿੱਚਦੇ ਨਹੀਂ ਸੁਰਤ ਨੂੰ। ਹਾਂਜੀ, ਲੋੜਵੰਦ ਚਾਹੀਦੇ ਸਾਰੇ, ਰੱਬ ਦੇ ਪਿਆਰਿਆਂ ਕੋਲ ਵੀ ਚਾਹੀਦੇ ਹੁੰਦਾ ਹੈ ਨਾ, ਸਾਰਾ ਲੋੜਵੰਦ ਸਾਰੀਆਂ ਚੀਜ਼ਾਂ ਰੱਖਦੇ ਆ, ਪਰ ਸੁਰਤ ਨਹੀਂ ਖਿੱਚਦੀ ਉਹਨਾਂ ਨੂੰ। ਸੁਰਤ ਹੁਣ ਇੱਧਰਲੇ ਪਾਸੇ ਖਿੱਚਦੇ ਨਹੀਂ ਗੀ ਮਾਇਕੀ ਪਦਾਰਥਾਂ 'ਚ। ਬੰਦਾ ਕਹਿੰਦਾ ਆਹ ਹੋਵੇ, ਆਹ ਹੋਵੇ, ਆਹ ਹੋਵੇ, ਚਸਕਿਆਂ ਦੇ ਵਿੱਚ ਸੁਰਤ ਆ ਨਾ, ਚਸਕੇ। ਇੱਕ ਆ ਲੋੜ ਸਰੀਰ ਦੀ ਪਿਆਰਿਓ। ਹਾਂ, ਲੋੜ ਮੁਤਾਬਕ ਸਰੀਰ ਨੂੰ ਭੋਜਨ ਵੀ ਦੇਣਾ ਹੈ, ਲੋੜ ਮੁਤਾਬਕ ਸਰੀਰ ਨੂੰ ਪਹਿਨਣ ਨੂੰ ਕੱਪੜੇ ਵੀ ਦੇਣੇ ਆ, ਲੋੜ ਮੁਤਾਬਕ ਚੜ੍ਹਨ ਵਾਸਤੇ ਸਾਧਨ ਵੀ ਚਾਹੀਦਾ ਪਿਆ, ਲੋੜ ਹੈ, ਲੋੜਾਂ ਪੂਰੀਆਂ ਕਰੋ। ਅੱਜ ਬੰਦਿਆਂ ਦੇ ਚਸਕੇ ਬਣ ਗਏ ਪਿਆਰੇ, ਬਸ ਥੋੜ੍ਹੇ ਚਿਰ ਬਾਅਦ ਗੱਡੀ ਬਦਲ ਦੇਣੀ ਹੈ, ਨਵੇਂ ਤੋਂ ਨਵੇਂ ਕੱਪੜੇ, ਚੜ੍ਹਦੇ ਤੋਂ ਚੜ੍ਹਦੇ ਕੱਪੜੇ ਪਾਉਣੇ ਐ। ਸਰੀਰ ਉੱਤੇ ਲੋੜ ਹੈ ਪਹਿਨਣਾ, ਇਹ ਤਾਂ ਸਰੀਰ ਆਹ ਇੱਕ ਢਕਣਾ, ਪਰਦਾ ਪਾਉਣਾ ਪਿਆਰੇ ਇਹਦੇ ਤੇ। ਮਹਿੰਗੇ ਤੋਂ ਮਹਿੰਗੇ, ਮਹਿੰਗੇ ਤੋਂ ਮਹਿੰਗੇ, ਬਸ ਲੋਕ ਚਸਕਿਆਂ ਦੇ ਵਿੱਚ ਪੈ ਗਏ। ਖਾਣਾ ਸਰੀਰ ਦੀ ਲੋੜ ਹੈ। ਇਹ ਤੋਰਾ ਜਿਹੜਾ ਤੁਰਦਾ ਤੋਰਾ ਫੇਰਾ ਕਰਦਾ, ਕੰਮ ਧੰਦਾ ਕਰਦਾ, ਸਰੀਰ ਦੇ ਵਿੱਚ ਤਾਕਤ ਹੋਊ ਫੇਰ ਹੀ ਕਰੂ ਨਾ ਪਿਆਰਿਓ। ਕਮਜ਼ੋਰ ਸਰੀਰ ਕੀ ਕਰ ਦੂਗਾ? ਲੋੜ ਸੀਗੀ ਭੋਜਨ ਖਾਣ ਦੀ, ਪਰ ਬੰਦੇ ਨੇ ਚਸਕੇ ਬਣਾ ਲਏ ਜੀ। ਕੋਈ ਕਿੱਥੇ ਰੇਹੜੀਆਂ ਤੇ ਖੜਾ ਗਾ, ਕੋਈ ਕਿੱਥੇ ਰੇਹੜੀਆਂ ਤੇ ਖੜਾ ਗਾ। ਕੀ ਹਾਲ ਹੈ ਪਿਆਰੇ, ਵੇਖਦੇ ਹਾਂ ਆਪਾਂ। ਸਰਹੋ ਵਿਚਾਰ। ਤੈਸਾ ਸੁਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਕਹਿੰਦੇ ਹੁਣ ਰੱਬ ਦੇ ਪਿਆਰੇ ਨੂੰ ਅੰਮ੍ਰਿਤ ਵੀ ਉਹੋ ਜਿਹਾ ਹੈ ਤੇ ਕੌੜੀ ਜ਼ਹਿਰ ਵੀ ਇੱਕੋ ਜਿਹੀ ਹੁੰਦੀ ਰੱਬ ਦੇ ਪਿਆਰਿਆਂ ਨੂੰ, ਕੋਈ ਉਸ ਨਹੀਂ ਗਾ ਜੀ। ਤੈਸਾ ਮਾਣ ਤੈਸਾ ਅਪਮਾਨ। ਜੇ ਮਾਣ ਮਿਲ ਗਿਆ ਕੋਈ ਗੱਲ ਨਹੀਂ, ਤੇ ਜੇ ਅਪਮਾਨ ਹੁੰਦਾ ਤਾਂ ਵੀ ਕੋਈ ਗੱਲ ਨਹੀਂ, ਬਸ ਇੱਕੋ ਜਿਹੀ ਸੁਰਤ ਹੋ ਗਈ ਨਾ। ਹੁਣ ਮਾਣ ਹੋ ਮਿਲ ਗਿਆ ਮਾਲਕਾ, ਇਹ ਵੀ ਤੇਰੀ ਰਜ਼ਾ ਹੀ ਹੈ। ਤੇ ਸਾਨੂੰ ਤਾਂ ਜੇ ਤਾਂ ਕੋਈ ਇੱਜ਼ਤ ਦਿੰਦਾ ਉਦੋਂ ਤਾਂ ਐਂ ਫੁੱਲ ਜਾਣੇ ਆ ਜਮਾਂ, ਤੇ ਜੇ ਕੋਈ ਕਹਿ ਦੇ ਨਾ ਨਾ ਯਾਰ ਤੂੰ ਤਾਂ ਬਾਹਲਾ ਮਾੜਾ ਬੰਦਾ ਹੈ, ਫਿਰ ਬਸ ਅੰਦਰ ਐਂ ਜਮਾਂ ਮਾੜਾ ਹੋ ਜਾਂਦਾ ਵੀ ਇਹ ਨਹੀਂ ਮਾੜਾ ਮੈਨੂੰ ਕਿਵੇਂ ਕਹਿਤਾ।
ਤੈਸਾ ਰੰਕ ਤੈਸਾ ਰਾਜਾਨ। ਰੱਬ ਦੇ ਪਿਆਰਿਆਂ ਵਾਸਤੇ ਰਾਜਾ ਵੀ ਇੱਕੋ ਜਿਹਾ ਹੈ ਤੇ ਗਰੀਬ ਜਿੱਥੇ ਮੰਨ ਲਓ ਜਮਾਂ ਕੰਗਾਲ ਹੋ ਗਿਆ, ਕੋਈ ਗੱਲ ਨਹੀਂ, ਕਿਉਂਕਿ ਪ੍ਰਾਲਬਧ ਕਰਮਾਂ ਦੇ ਮੁਤਾਬਕ ਪਿਆਰੋ ਕਈ ਵਾਰੀ ਬੰਦੇ ਨੂੰ ਕੰਗਾਲ ਵੀ ਹੋਣਾ ਪੈਂਦਾ ਹੈ, ਕਈ ਵਾਰੀ ਰਾਜਾ ਵੀ ਬਣ ਜਾਂਦਾ ਹੈ, ਕੋਈ ਗੱਲ ਨਹੀਂ। ਪ੍ਰਮਾਤਮਾ ਹੁਣ ਕੰਗਾਲ ਹੀ ਹੋ ਗਏ ਨਾ ਵਿਚਾਰੇ, ਜਿੱਥੇ ਹੜ੍ਹ ਆਏ ਵੇ ਪਿਆਰੋ ਕੰਗਾਲ ਹੀ ਹੋ ਗਏ ਨਾ, ਕੀ ਹਾਲ ਹੋ ਗਿਆ, ਪਸ਼ੂ ਮਰ ਗਏ, ਸਾਹਮਣੇ ਅੱਖਾਂ ਦੇ ਰੱਸੇ ਲਾਹੁਣੇ, ਸੰਗਲ ਲਾਹੁਣੇ ਪੈ ਗਏ ਜਾਨਵਰਾਂ ਦੇ। ਹੁਣ ਕੀ ਕਰਨ, ਦਸ ਦਸ ਫੁੱਟ ਪਾਣੀ ਦੇ ਵਿੱਚ ਪਸ਼ੂ ਵਿਚਾਰੇ ਹੁਣ ਸੰਗਲਾਂ ਤੇ ਬੰਨੇ ਤਾਂ ਡੁੱਬ ਜਾਣਗੇ, ਵੀ ਚਲੋ ਤੈਰ ਤੂਰ ਕੇ ਇੱਧਰ ਉੱਧਰ ਵਿਚਾਰੇ ਟੱਪ ਜਾਣਗੇ ਭਾਈ, ਹੁਣ ਨਾਲ ਤਾਂ ਜਾ ਨਹੀਂ ਸਕਦੇ। ਕਿੰਨੇ ਪਸ਼ੂਆਂ ਦੀਆਂ ਮੌਤਾਂ ਹੀ ਹੋ ਗਈਆਂ ਵਿਚਾਰਿਆਂ ਦੀਆਂ। ਕਿਉਂ ਪਿਆਰਿਓ ਹੁਣ ਭੁੱਖੇ ਕਿੰਨਾ ਕੁ ਚਿਰ ਵਿਚਾਰੇ ਰਹਿਣਗੇ ਭੁੱਖੇ ਵਿਚਾਰੇ ਹੁਣ ਪਾਣੀ ਦੇ ਵਿੱਚ। ਕਣਕ ਭਰੇ ਦੇ ਭਰੇ ਡਰੰਮ ਪਾਣੀ ਵਿੱਚ ਡੁੱਬੇ ਪਏ ਐ, ਤੂੜੀਆਂ ਡੁੱਬ ਗਈਆਂ, ਘਰ ਦਾ ਐਂ ਗਾਰਾਂ ਗਾਰ ਹੀ ਚੜ੍ਹ ਗਈ ਸਾਰੇ ਕਿਤੇ, ਕਿਉਂਕਿ ਦਰਿਆ ਦੀ ਗਾਰ ਬਹੁਤ ਹੁੰਦੀ ਹੈ ਨਾ। ਇੱਕ ਵਿਚਾਰੀ ਇੱਕ ਪਰਿਵਾਰ ਰੋਈ ਜਾਂਦਾ ਨਾ, ਤੇ ਉਹ ਰੋ ਰੋ ਕੇ ਦੱਸਦੇ ਐ, ਕਹਿੰਦੇ ਧੀ ਦਾ ਵਿਆਹ ਕਰਨਾ ਸੀਗਾ ਜੀ, ਸਮਾਨ ਘਰੇ ਲਿਆਂਦੇ ਪਿਆ ਸੀ ਸਾਰਾ, ਸਾਰਾ ਹੀ ਕੁਝ ਖਰਾਬ ਹੋ ਗਿਆ। ਧਾਰ ਨਿਕਲਦੀ ਨਾ ਪਿਆ ਉਹ ਸੁਣ ਕੇ ਗੱਲਾਂ, ਦਰਦ ਨੂੰ ਮਹਿਸੂਸ ਕਰ ਗਏ। ਭਾਈ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਗਾ, ਪਰ ਰੱਬ ਦੇ ਪਿਆਰਿਆਂ ਦੀ ਸੁਰਤ ਇੱਕੋ ਜਿਹੀ ਹੁੰਦੀ, ਚੜ੍ਹਦੀ ਕਲਾ ਵਿੱਚ ਰਹਿੰਦੀ ਹੈ ਜੀ। ਕੋਈ ਗੱਲ ਨਹੀਂ, ਪ੍ਰਮਾਤਮਾ ਕੰਗਾਲ ਹੋ ਗਏ ਕੋਈ ਗੱਲ ਨਹੀਂ। ਹੁਣ ਦਸ਼ਮੇਸ਼ ਪਿਤਾ ਨੇ ਸਾਨੂੰ ਸਿਖਾਇਆ ਸੀ ਨਾ, ਕੱਲ੍ਹ ਵੀ ਗੱਲ ਕੀਤੀ ਸੀ, ਇੱਕ ਪਾਸੇ ਅਨੰਦਪੁਰ ਸਾਹਿਬ ਦੇ ਵਿੱਚ ਕਿੱਡਾ ਕੁੱਡ ਮਹਿੰਗਾ ਕੁਛ ਚੱਲਦਾ ਗਾ, ਇੱਕ ਪਾਸੇ ਜਾਂ ਮਾਛੀਵਾੜੇ ਦੇ ਜੰਗਲ ਦੇ ਵਿੱਚ ਐ ਜਮਾਂ ਫਕੀਰ ਬਣੇ ਪਏ, ਕੁਛ ਵੀ ਕੱਲ ਕੋਲੇ ਹੈ ਨੀ ਗਾ। ਬੱਚੇ ਵੀ ਸ਼ਹੀਦ ਹੋ ਗਏ, ਪਰਿਵਾਰ ਵੀ ਖੇਰੂ ਖੇਰੂ ਹੋ ਗਿਆ, ਜਾਨਾਂ ਤੋਂ ਪਿਆਰੇ ਸਿੰਘ ਉਹ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ। ਪਿਆਰਿਓ ਕੁਝ ਵੀ ਪੱਲੇ ਨਹੀਂ ਰਹਿ ਗਿਆ, ਤੇ ਫਿਰ ਵੀ ਚੜ੍ਹਦੀ ਕਲਾ ਵਿੱਚ ਸੁਰਤ, ਚੜ੍ਹਦੀ ਕਲਾ ਦੇ ਵਿੱਚ ਸੁਰਤ ਰਹਿਣੀ ਪਿਆਰਿਓ। ਰਹੋ ਵਿਚਾਰ। ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ। ਜੋ ਕਰਦਾ ਕਹਿੰਦੇ ਹੇ ਮਾਲਕ ਜੀਓ, ਉਹ ਪ੍ਰਮਾਤਮਾ ਉਹਦੀ ਜੁਗਤੀ ਅੰਦਰ ਹੀ ਕਰਦਾ। ਫਿਰ ਜੋ ਵਰਤਾਏ ਸਾਈ ਜੁਗਤ, ਉਹਦੀ ਪ੍ਰਮਾਤਮਾ ਦੀ ਜੋ ਜੁਗਤ ਉਹਨੇ ਦਿੱਤੀ ਹੈ ਨਾ ਅਕਾਲ ਪੁਰਖ ਵਾਹਿਗੁਰੂ ਨੇ, ਉਹਦੇ ਮੁਤਾਬਕ ਹੀ ਆਪਦੇ ਜੀਵਨ ਦੀ ਜਾਂਚ ਨੂੰ ਚਲਾਉਂਦਾ ਹੈਗਾ। ਜੋ ਕਰਦਾ ਪ੍ਰਮਾਤਮਾ ਉਸ ਦੇ ਉਹਦੀ ਰਜ਼ਾ ਵਿੱਚ ਬਸ। ਨਾਨਕ ਉਹ ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਗੁਰੂ ਜੀ ਕਹਿੰਦੇ ਉਹ ਪੁਰਖ ਜੀਵਨ ਮੁਕਤ ਹੋ ਜਾਂਦੇ ਆ, ਜਿਉਂਦੇ ਮੁਕਤ ਹੋ ਜਾਂਦੇ ਆ ਰੱਬ ਦੇ ਪਿਆਰੇ, ਜਿਹੜੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਆ, ਉਹਦੀ ਰਜ਼ਾ ਵਿੱਚ ਆਪਣੇ ਆਪ ਨੂੰ ਚਲਾਉਂਦੇ ਆ। ਸੋ ਆਪਾਂ ਵੀ ਭਾਈ ਇਹੀ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਵੀ ਤੇਰੀ ਰਜ਼ਾ ਵਿੱਚ ਚੱਲਣਾ ਆ ਜਾਵੇ, ਤੇਰੇ ਹੁਕਮ ਵਿੱਚ ਚੱਲਣਾ ਆ ਜਾਵੇ। ਸਾਡੀ ਸੁਰਤ ਹੈ ਜਿਹੜੀ, ਜਦੋਂ ਸਾਨੂੰ ਕੁਛ ਮਿਲ ਜਾਂਦਾ ਉਦੋਂ ਤਾਂ ਅਸੀਂ ਕਹਿੰਦੇ ਅਸੀਂ ਕਰਦੇ ਹਾਂ, ਤੇ ਜਦੋਂ ਸਾਡਾ ਕੁਝ ਵਿਗੜ ਜਾਂਦਾ ਹੈ, ਉਦੋਂ ਕਹਿੰਦੇ ਅਸੀਂ ਰੱਬ ਨੇ ਕਰਤਾ ਸਾਡੇ ਤੇ। ਨਹੀਂ, ਰੱਬ ਕੁਝ ਨਹੀਂ ਵੀ ਕਿਸੇ ਦਾ ਵਿਗਾੜਦਾ ਪਿਆਰਿਓ, ਉਹ ਤਾਂ ਸਦਾ ਹੀ ਮਿਹਰਬਾਨ ਹੈ। ਸਾਹਿਬ ਮੇਰਾ ਮਿਹਰਬਾਨ, ਸਦਾ ਹੀ ਮਿਹਰਬਾਨ ਹੈ, ਉਹ ਤਾਂ ਸਦਾ ਹੀ ਮਿਹਰਬਾਨ ਹੈ। ਜੀ ਸਗਲ ਕੋ ਦੇ ਦਾਨ, ਉਹ ਤਾਂ ਸਭ ਨੂੰ ਦਾਨ ਦੇ ਜਾਂਦਾ ਹੈ, ਸਭ ਨੂੰ ਜੀਵਨ ਦੇ ਰਿਹਾ ਹੈ, ਸਭ ਨੂੰ ਭੋਜਨ ਦੇ ਰਿਹਾ ਹੈ, ਸਭ ਨੂੰ ਪਾਲ ਰਿਹਾ ਪ੍ਰਮਾਤਮਾ ਤਾਂ। ਸੋ ਐਸੇ ਅਕਾਲ ਵਾਹਿਗੁਰੂ ਦਾ ਨਾਮ ਜਪੀਏ, ਸਿਮਰਨ ਕਰੀਏ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।